ਰਸਨਾ ਨੂੰ ਪਵਿੱਤਰ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਕੇ ਬੁਲਾਈਏ ਜੀ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਗੁਰ ਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਬੋਲਾ ਵੀ ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ, ਬੋਲੇ ਸੋ ਨਿਹਾਲ, ਸਤਿ ਸਿਰ ਅਕਾਲ, ਗੁਰ ਬਰ ਅਕਾਲ, ਚਿੱਤ ਚਰਨ ਨਾਮ, ਘਰ ਘਰ ਪ੍ਰਣਾਮ।
ਵਾਹ ਵਾਹ।
ਇਹ ਮੇਰੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਇਹ ਕਿਰਪਾ ਕੀਤੀ। ਆਪ ਸੰਗਤ ਜੀ, ਮਾਫ ਕਰਨਾ, ਜਦੋਂ ਕਿਸੇ ਅਮੀਰ ਵੱਲ ਕੋਈ ਜਾਂਦਾ ਹੈ ਨਾ, ਉਹ ਉਹਦੀ ਅਮੀਰੀ ਵੇਖ ਕੇ ਜਾਂਦਾ ਹੈ, ਉਹਦਾ ਘਰ ਵੇਖਦਾ, ਉਹਦਾ ਬਾਹਰ ਵੇਖਦਾ, ਉਹਦੀ ਕੋਠੀ ਵੇਖਦਾ, ਫਿਰ ਇਹ ਵੇਖਦਾ ਇਹਦੇ ਲਿੰਕ ਬੜੇ ਨੇ, ਮੈਂ ਇਹਦੇ ਨਾਲ ਜੁੜਾਂਗਾ ਤੇ ਮੇਰੇ ਵੀ ਲਿੰਕ ਬਣਨਗੇ। ਦੁਨੀਆ ਦੇ ਲੋਕ ਇਹ ਕੁਝ ਵੇਖਦੇ ਨੇ, ਪਰ ਜਦ ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਆਏ, ਉਹ ਆਏ ਹੀ ਗਰੀਬਾਂ ਵਾਸਤੇ। ਆਖੋ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਗੱਜ ਕੇ ਆਖੋ ਜੀ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਉਹ ਆਏ ਹੀ ਗਰੀਬਾਂ ਵਾਸਤੇ। ਉਹਨਾਂ ਨੇ ਆ ਕੇ ਪਹਿਲਾਂ ਚੁਣਿਆ ਹੀ ਗਰੀਬੀ ਨੂੰ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਤਿਸ ਆਗੇ ਕੋਈ ਨਾ ਟਿਕੈ ਵਿਕਾਰੀ। ਸੰਗਤ ਜੀ, ਉਸ ਵੇਲੇ ਬੜੀ ਧੁੰਦ ਸੀ ਪਾਪਾਂ ਦੀ, ਬੜਾ ਕੁਝ ਹੁੰਦਾ ਸੀ। ਆਪ ਨੇ ਇਤਿਹਾਸ ਸੁਣਿਆ, ਹਰ ਸਾਲ ਅਸੀਂ ਇਤਿਹਾਸ ਦੁਹਰਾਉਂਦੇ ਹਾਂ। ਅੱਜ ਕੁਝ ਬਚਨ ਕਰਾਂਗੇ ਮਹਾਰਾਜ ਦੇ ਜੀਵਨ ਦੇ। ਕਿਉਂ ਮੇਰੇ ਪਾਤਸ਼ਾਹ ਜੀ ਨੇ ਮਲਕ ਭਾਗੋ ਦੇ ਪੂੜੇ ਕਿਉਂ ਛੱਡ ਦਿੱਤੇ? ਮਾਇਆ ਧਾਰੀ ਸੀ, ਸਭ ਕੁਝ ਸੀ, ਪਰ ਕਿਉਂ ਛੱਡ ਦਿੱਤੇ? ਕਿਉਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਲਾਲੋ ਦੇ ਘਰ ਬਹਿ ਗਏ? ਲਾਲੋ ਦੇ ਘਰ ਕਿਉਂ ਗਰੀਬ ਦੇ ਜਾ ਕੇ ਕੋਧਰੇ ਦੀ ਰੋਟੀ ਕਿਉਂ ਖਾਧੀ? ਸੰਗਤ ਜੀ, ਕਿਉਂਕਿ ਉਹਨਾਂ ਨੇ ਇੱਕ ਹੋਕਾ ਦਿੱਤਾ ਕਿ ਆਦ ਸੱਚ, ਜੁਗਾਦ ਹੈ ਭੀ ਨਾਨਕ ਹੋਸੀ
ਸੱਚ, ਸੱਚ,
ਭੀ ਸੱਚ।
ਉਹ ਕਹਿੰਦੇ ਸੀ ਸੱਚ ਜਿਹੜਾ ਹੈ, ਸੱਚ ਸਭਨਾ ਕਾ ਖਸਮ ਹੈ, ਪਾਪ ਕੱਢੇ ਧੋਏ। ਵੱਡਿਆਂ ਵੱਡਿਆਂ ਨੂੰ ਇਨਵਾਈਟ ਕੀਤਾ ਸੀ ਮਹਾਰਾਜ ਗੁਰੂ ਨਾਨਕ ਦੇਵ ਜੀ ਨੂੰ ਇਨਵਾਈਟ ਕੀਤਾ ਸੀ ਵੱਡਿਆਂ ਵੱਡਿਆਂ ਨੇ, ਪਰ ਉੱਥੇ ਜਾ ਕੇ ਉਹਨਾਂ ਦੀ ਸ਼ਾਨੋ ਸ਼ੌਕਤ ਨਹੀਂ ਸੀ ਵੇਖਦੇ। ਬਾਬਰ ਵਰਗੇ ਦੀਆਂ ਜਦ ਚੱਕੀਆਂ ਚਲਾ ਦਿੱਤੀਆਂ, ਬਾਬਰ ਨੂੰ ਅਕਲ ਆ ਗਈ। ਉਹ ਕਹਿੰਦਾ ਏਡਾ ਵੱਡਾ ਫਕੀਰ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ੍ਹ ਖਾਨੇ ਪੀਸਣ ਨੂੰ ਮਿਲਦੇ ਦਾਣੇ, ਉਹ ਚੱਕੀਆਂ ਤੇ ਬੋਲਣ ਸਤ ਕਰਤਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ। ਉਹ ਚੱਕੀਆਂ ਚੋਂ ਵੀ ਸੱਤ, ਜਦੋਂ ਮਰਦਾਨੇ ਨੂੰ ਮਹਾਰਾਜ ਕਹਿੰਦੇ ਨੇ, ਮਰਦਾਨਿਆਂ ਸੁਣਾ। ਕਹਿੰਦਾ ਮਹਾਰਾਜ ਕੀ ਸੁਣਾਵਾਂ, ਪਹਿਲਾਂ ਤੁਸੀਂ ਰਬਾਬ ਵਜਾਉਣ ਵਾਸਤੇ ਕਹਿ ਦਿੱਤਾ, ਜਿੱਥੇ ਗਾਉਣ ਦਾ ਹੁਕਮ ਨਹੀਂ, ਕਿੰਨੇ ਤੇ ਉਹਨੇ ਪਹਿਲਾਂ ਡੱਕੇ ਹੋਏ ਨੇ।
ਤੁਸੀਂ ਉਹਦੇ ਬੂਹੇ ਅੱਗੇ ਜਾ ਕੇ ਮੈਨੂੰ ਕਹਿੰਦੇ ਹੋ ਰਬਾਬ ਵਜਾ, ਮਰਨਾ ਤੇ ਆਪੇ ਹੀ ਸੀ। ਮਰਦਾਨਿਆ ਮਰਦਾ ਨਹੀਂ, ਜਦੋਂ ਘਰੋਂ ਤੋਰਿਆ ਸੀ ਇਹ ਗੱਲ ਕਹਿ ਕੇ ਤੋਰਿਆ ਸੀ ਤੇਰੀ ਮਾਂ ਨੂੰ। ਮੈਂ ਕੱਲ ਪਰਸੋਂ ਭਾਈ ਮਰਦਾਨਾ ਜੀ ਦੀ ਕੁੱਲ, ਉਹਦੇ ਵਿੱਚੋਂ ਇੱਕ ਭਾਈ ਦੀ ਇੰਟਰਵਿਊ ਸੁਣਦਾ ਸੀ। ਉਹ ਦੱਸਦੇ ਸੀ ਸਾਡੀਆਂ ਇੰਨੀਆਂ ਪੀੜ੍ਹੀਆਂ ਗੁਰੂ ਨਾਨਕ ਸਾਹਿਬ ਨਾਲ ਲੱਗਿਆਂ ਹੋ ਗਈਆਂ, ਪਰ ਕਹਿੰਦੇ ਸਾਨੂੰ ਕੌਣ ਜਾਣਦਾ ਸੀ? ਜਿਵੇਂ ਦੂਜੇ ਗਾਉਣ ਵਜਾਉਣ ਵਾਲੇ, ਵਧਾਈਆਂ ਮੰਗਣ ਵਾਲੇ, ਅਸੀਂ ਵੀ ਤੇ ਉਦਾਂ ਸੀ। ਸਾਡੇ ਉੱਤੇ ਬਾਬੇ ਗੁਰੂ ਨਾਨਕ ਦੀ ਕਿਰਪਾ ਹੋ ਗਈ, ਸਾਨੂੰ ਦੁਨੀਆ ਜਾਣਦੀ ਹੈ।
ਵਾਹ ਵਾਹ।
ਕਹਿੰਦੇ ਨੇ ਸਾਨੂੰ ਕੌਣ ਜਾਣਦਾ ਸੀ? ਅੱਜ ਸਾਡੀਆਂ ਇੰਨੀਆਂ ਪੀੜ੍ਹੀਆਂ ਹੋ ਗਈਆਂ, ਲੋਕ ਸਾਨੂੰ ਮਰਦਾਨੇ ਕੇ ਕਹਿੰਦੇ ਨੇ। ਮਰਦਾਨਾ ਤੇ ਇੱਕ ਹੀ ਹੋਇਆ, ਪਰ ਅੱਜ ਸਾਡਾ ਨਾਮ ਹੀ ਮਰਦਾਨਾ ਹੀ ਵੱਜਦਾ ਹੈ, ਮਰਦਾਨੇ ਕੇ। ਸੰਗਤ ਜੀ, ਮਰਦਾਨੇ ਨੂੰ ਮਹਾਰਾਜ ਜਦੋਂ ਕਿਹਾ, ਕਹਿੰਦੇ ਮਰਦਾਨਿਆਂ ਸੁਣਾ, ਕਹਿੰਦਾ ਕੀ ਸੁਣਾਵਾਂ, ਜੇਲ੍ਹ ਦੇ ਵਿੱਚ ਇੱਥੇ ਕੀ ਸੁਣਾਵਾਂ? ਜਦੋਂ ਤੁਸੀਂ ਉੱਥੇ ਆਖਿਆ ਸੀ ਮੈਂ ਮੋੜਦਾ ਰਿਹਾ, ਤੁਸੀਂ ਮੁੜੇ ਨਹੀਂ, ਹੁਣ ਮਰਾਂਗੇ। ਮਹਾਰਾਜ ਕਹਿੰਦੇ ਜਿੱਦਣ ਤੋਰਿਆ ਸੀ ਇਹ ਗੱਲ ਕਹਿ ਕੇ ਤੋਰਿਆ ਸੀ ਤੇਰੀ ਮਾਂ ਨੂੰ, ਸੱਤ ਭਰਾ ਤੇਰੇ ਮਰ ਗਏ ਸੀ, ਅੱਠਵਾਂ ਤੂੰ ਏ। ਤੇਰੀ ਮਾਂ ਨੇ ਤੇਰਾ ਨਾਂ ਰੱਖਿਆ ਸੀ ਮਰ ਜਾਣਾ। ਪਰ ਜਦ ਮੈਂ ਸੁਣਿਆ, ਮੈਂ ਪੁੱਛਿਆ ਤੇਰੀ ਮਾਂ ਨੂੰ, ਨੀ ਲੱਖੋ ਇਹ ਮਰ ਜਾਣਾ ਕਹਿੰਦੀ ਕਿਹਨੂੰ ਏ? ਪਟਵਾਰੀ ਦਿਆ ਪੁੱਤਰਾ, ਮੈਂ ਕਿਸੇ ਨੂੰ ਨਹੀਂ ਕਹਿੰਦੀ, ਮੈਂ ਆਪਣੇ ਹੀ ਪੁੱਤਰ ਨੂੰ ਕਹਿੰਦੀ ਹਾਂ, ਗੁੱਸਾ ਨਾ ਕਰ। ਮਹਾਰਾਜ ਕਹਿੰਦੇ ਓਏ ਆਪਣੇ ਪੁੱਤ ਨੂੰ ਵੀ ਕੋਈ ਮਰ ਜਾਣਾ? ਮੈਨੂੰ ਪਤਾ ਹੈ ਜਵਾਨੀ ਵਿੱਚ ਆ ਕੇ, ਇਹ ਉਸ ਇੰਟਰਵਿਊ ਵਾਲੇ ਜਿਹੜਾ ਉਸ ਕੁੱਲ ਚੋਂ ਆ ਰਿਹਾ ਉਹਨੇ ਵੀ ਦੱਸਿਆ ਕਿ ਸਾਡੇ ਜਿਹੜੇ ਭਾਈ ਸੀ ਵੱਡੇ, ਉਹ ਜਦੋਂ 16-17 ਦੀ ਏਜ ਚ ਆਉਂਦੇ ਸੀ ਮਰ ਜਾਂਦੇ ਸੀ। ਜਦੋਂ ਜਵਾਨੀ ਚੜਨ ਲੱਗਦੇ ਸੀ 13, 14, 15 ਸਾਲਾਂ ਦੇ ਵਿੱਚ ਪਤਾ ਸੀ ਮਾਂ ਨੂੰ ਇਹਨੇ ਮਰ ਜਾਣਾ ਹੈ, ਤਾਂ ਮਾਂ ਨੇ ਨਾਂ ਰੱਖਿਆ ਸੀ ਮਰ ਜਾਣਾ, ਅੱਜ ਨਹੀਂ ਤੇ ਕੱਲ ਇਹਨੇ ਮਰ ਹੀ ਜਾਣਾ, ਇਹਦਾ ਨਾਂ ਹੀ ਮਰ ਜਾਣਾ ਰੱਖ ਦਿਓ। ਪਰ ਮੇਰਾ ਪਾਤਸ਼ਾਹ ਗੁਰੂ ਨਾਨਕ, ਨੀ ਲੱਖੋ ਤੂੰ ਕਹਿੰਦੀ ਹੈ ਮਰ ਜਾਣਾ, ਲਿਆ ਇਹ ਮੈਨੂੰ ਦੇ ਦੇ, ਅੱਜ ਤੋਂ ਇਹ ਮਰਦਾ ਨਾ। ਮਹਾਰਾਜ ਲੈ ਜਾਓ, ਮੇਰੇ ਵੱਲੋਂ ਤੇ ਮਰਿਆ ਹੈ। ਮਰਦਾਨਿਆ ਜਿੱਦਣ ਤੈਨੂੰ ਘਰੋਂ ਲੈ ਕੇ ਤੁਰੇ ਸੀ ਉਦਣ ਹੀ ਕਹਿ ਕੇ ਤੁਰੇ ਸੀ ਤੂੰ ਨਹੀਂ ਮਰਦਾ, ਜਦ ਤੱਕ ਜ਼ਮੀਨ ਤੇ ਅਸਮਾਨ ਰਹੇਗਾ ਸਾਡੇ ਨਾਲ ਵੀ ਤੇਰਾ ਨਾਮ ਰਹੇਗਾ। ਤੇ ਮਰਦਾਨਿਆ ਕੁਝ ਨਹੀਂ ਹੁੰਦਾ। ਮਹਾਰਾਜ ਹੁਣ ਕੀ ਕਰਾਂ, ਆ ਗਿੱਲੀ ਗਿੱਲੀ ਕਣਕ ਏ, ਦਾਣੇ ਦਿੱਤੇ ਹੋਏ ਨੇ, ਪੀਵਾਂ ਕਿਵੇਂ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਬਾਹਰ ਵੀ ਰਬਾਬ ਹੀ ਵਜਾਈ ਸੀ, ਇੱਥੇ ਤੇਰੇ ਕੋਲ ਦਾਣੇ ਨਹੀਂ ਭਿਉਣੇ, ਇੱਥੇ ਵੀ ਰਬਾਬ ਹੀ ਵਜਾ।
ਹੁਣ ਜਦੋਂ ਇਹ ਗੱਲ ਕਹੀ, ਮਰਦਾਨਾ ਕਹਿੰਦਾ, ਮਹਾਰਾਜ ਬਾਹਰ ਰਬਾਬ ਵਜਾਈ ਸੀ, ਉਹਨੇ ਅੰਦਰ ਡੱਕ ਦਿੱਤਾ, ਜੇ ਇੱਥੇ ਰਬਾਬ ਵਜਾਈ ਕਿਤੇ ਤਸੀਹੇ ਨਾ ਦੇ, ਹੁਣ ਤੇ ਚੁੱਪ ਕਰਕੇ ਬੈਠੇ, ਮੈਂ ਚੱਕੀ ਪੀਹ ਲਾਂਗਾ, ਰਬਾਬ ਨਹੀਂ ਵਜਾਉਣੀ। ਮਹਾਰਾਜ ਕਹਿੰਦੇ ਨੇ, ਨਹੀਂ ਮਰਦਾਨਿਆ, ਤੈਨੂੰ ਰਬਾਬੀ ਆਖਿਆ ਤੇ ਤੂੰ ਰਬਾਬ ਹੀ ਵਜਾ। ਕਿਉਂਕਿ ਸੰਗਤ ਜੀ, ਸੰਤ ਮਹਾਰਾਜ ਦੇਹਰਾਦੂਨ ਵਾਲਿਆਂ ਦੀ ਇਹ ਰਚਨਾ ਹੈ ਕਿ ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ।
ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ।
ਇੱਕ ਤਾਰ ਪਿਆ ਛੇੜੇ, ਚੋਰ ਦੂਜੇ ਹੱਥ ਫੱਬੇ।
ਵਾਹ।
ਇੱਕ ਤਾਰ ਪਿਆ ਛੇੜੇ, ਚੋਰ ਦੂਜੇ ਹੱਥ ਫੱਬੇ।
ਇੱਕ ਤਾਰ ਪਿਆ ਛੇੜੇ, ਚੋਰ ਦੂਜੇ ਹੱਥ ਫੱਬੇ। ਇੱਕ ਤਾਰ ਪਿਆ ਛੇੜੇ, ਚੋਰ ਦੂਜੇ ਹੱਥ ਫੱਬੇ।
ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ।
ਇੱਕ ਗੰਗਾ ਨਹਾਉਣ ਵਾਲਾ,
ਇੱਕ ਮੱਕੇ ਦਾ ਪੁਜਾਰੀ।
ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ।
ਵਾਲਾ, ਇੱਕ ਮੱਕੇ ਦਾ ਪੁਜਾਰੀ।
ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ।
ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ।
ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ।
ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ।
ਨਾ ਕੋਈ ਧਨ ਦੇਖ ਜਾਣੇ, ਨਾ ਕੋਈ ਧਨ ਦੇ ਖਜ਼ਾਨੇ, ਨਾ ਜ਼ਮੀਨ ਦੇ ਮਰੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ।
ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ।
ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ
ਇੱਕ ਖੱਬੇ।
ਸੰਗਤ ਜੀ, ਇੱਕ ਤਾਰ ਪਿਆ ਛੇੜੇ, ਉਹ ਤਾਰ ਹੀ ਛੇੜਨ ਨੂੰ ਰੱਖਿਆ ਸੀ, ਕਿਉਂਕਿ ਘਰੋਂ ਤੁਰਦਿਆਂ ਮਾਤਾ ਜੀ ਨੇ ਕਿਹਾ, ਵੇ ਮਰਦਾਨਿਆ, ਨਾਲ ਚੱਲਿਆ ਖਿਆਲ ਰੱਖੀ। ਭੈਣ ਜੀ ਵੀ ਅੱਗੇ ਆ ਗਏ, ਭੈਣ ਨਾਨਕੀ ਜੀ, ਬੇਬੇ ਜੀ ਕਹਿੰਦੇ ਨੇ, ਮਰਦਾਨਿਆ ਇੱਕ ਗੱਲ ਦਾ ਧਿਆਨ ਰੱਖੀ, ਕੀ ਮੇਰੇ ਵੀਰ ਨੂੰ ਭੁੱਖਿਆ ਨਾ ਰੱਖੀ, ਮੇਰੇ ਵੀਰ ਨੂੰ ਭੁੱਖਿਆ ਨਾ ਰੱਖੀ। ਮਾਤਾ ਮੈਂ ਤੇ ਇਹਦੇ ਆਸਰੇ ਚੱਲਾਂ, ਭੈਣ ਜੀ, ਬੇਬੇ ਜੀ, ਮੈਂ ਤੇ ਇਹਦੇ ਆਸਰੇ ਚੱਲਾਂ, ਇਹਨੇ ਮੈਨੂੰ ਪ੍ਰਸ਼ਾਦਾ ਪਾਣੀ ਦੇਣਾ, ਮੈਂ ਇਹਨੂੰ ਕਿੱਥੋਂ ਪ੍ਰਸ਼ਾਦਾ ਛਕਾਵਾਂਗਾ, ਮੈਂ ਕੀ ਖਵਾਵਾਂਗਾ ਇਹਨੂੰ? ਕਹਿੰਦੇ ਨੇ ਤੂੰ ਮੇਰੀ ਗੱਲ ਸਮਝਿਆ ਨਹੀਂ। ਕੀ ਕਹਿੰਦੇ ਨੇ? ਇਹਨੂੰ ਭੁੱਖਾ ਨਾ ਰੱਖੀ, ਇਹਦੀ ਭੁੱਖ ਪਤਾ ਕਿਹੜੀ ਹੈ? ਕਹਿੰਦੇ ਨੇ ਕਿਹੜੀ? ਕਹਿੰਦੇ ਇਹਨੂੰ ਸਾਚੇ ਨਾਮ ਕੀ ਲਾਗੈ ਭੂਖ। ਇਹਨੂੰ ਉਹ ਭੁੱਖ ਲੱਗਦੀ ਏ ਜਦੋਂ ਆਖੇ ਉਦੋਂ ਹੀ ਰਬਾਬ ਵਜਾ ਦਿਆ ਕਰੀ, ਜਦੋਂ ਇਹਦੇ ਅੰਦਰ ਉਹ ਨਾਮ ਦੀ ਗੱਲ ਆਵੇ। ਬੇਬੇ ਜੀ ਤੁਹਾਡੀਆਂ ਰਮਜ਼ਾਂ ਮੈਂ ਨਹੀਂ ਜਾਣਦਾ। ਤੋ ਸੰਗਤ ਜੀ, ਜਦੋਂ ਚੱਕੀਆਂ ਉਹ ਰਬਾਬ ਵਜਾਉਣੀ ਸ਼ੁਰੂ ਕੀਤੀ, ਉਸ ਵੇਲੇ ਕਹਿੰਦੇ ਨੇ ਚੱਕੀਆਂ ਚੱਲ ਪਈਆਂ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਾਧੀ 'ਚ ਨੇ, ਪਰ ਚੱਕੀਆਂ ਦੀ ਹੂਕਰ ਜਦੋਂ ਚੱਲੀ, ਜਦੋਂ ਚੱਕੀਆਂ ਦੀ ਹੂਕਰ ਚੱਲੀ ਨਾ, ਹੂਕਰ ਚੱਲਦੀ ਸੀ ਪਹਿਲਾਂ ਚੱਕੀਆਂ ਦੀ, ਅੱਜ ਕੱਲ ਤੇ ਨਹੀਂ, ਪੁਰਾਣੀਆਂ ਚੱਕੀਆਂ ਕਈਆਂ ਦੇ ਘਰਾਂ 'ਚ ਪਈਆਂ, ਜਦੋਂ ਚੱਲਦੀਆਂ ਸੀ ਉਹ ਇੱਕ ਹੂਕਰ ਬਣ ਜਾਂਦੀ ਸੀ। ਕਹਿੰਦੇ ਉਸ ਹੂਕਰ ਦੇ ਵਿੱਚੋਂ ਆਵਾਜ਼ ਕੀ ਨਿਕਲਦੀ ਹੈ? ਸਤਿ ਕਰਤਾਰ, ਸਤਿ ਕਰਤਾਰ, ਸਤਿ ਕਰਤਾਰ। ਜਦੋਂ ਆਵਾਜ਼ ਗੂੰਜੀ ਪੂਰੇ ਜੇਲ੍ਹ ਖਾਨੇ 'ਚ, ਦਰੋਗਿਆਂ ਨੇ ਵੇਖਿਆ, ਦੂਜਿਆਂ ਨੇ ਵੇਖਿਆ, ਸਿਪਾਹੀਆਂ ਨੇ ਵੇਖਿਆ, ਇਹ ਬਣਿਆ ਕੀ? ਇੰਨੇ ਸਾਧੂ ਸੰਤ ਮਹਾਤਮਾ ਡੱਕੇ ਹੋਏ ਨੇ, ਪਰ ਜੋ ਅੱਜ ਬਾਬਾ ਆਇਆ ਇਹਨੇ ਦੇ ਚੌਂਕੜਾ ਲਾਇਆ ਹੋਇਆ, ਚੱਕੀਆਂ ਆਪ ਹੀ ਚਲਾ ਦਿੱਤੀਆਂ ਨੇ। ਭੱਜ ਕੇ ਜਾ ਕੇ ਕਿਹਾ ਬਾਬਰ ਨੂੰ, ਬਾਬਰਾ ਤੂੰ ਇਹ ਕੰਮ ਨਹੀਂ ਚੰਗਾ ਕੀਤਾ। ਕਿਉਂ? ਓਏ ਰੱਬ ਅੱਲਾ ਦਾ ਰੂਪ ਆਪ ਆਇਆ ਹੋਇਆ। ਸੰਗਤ ਜੀ, ਉਸ ਵੇਲੇ ਬਾਬਰ ਗਿਆ, ਜਦੋਂ ਉਹਨੇ ਕੌਤਕ ਵੇਖਿਆ, ਸਾਰਾ ਕੁਝ ਵੇਖ ਕੇ ਹੱਥ ਜੋੜੇ, ਚਰਨੀ ਪਿਆ, ਮਾਫੀ ਮੰਗੀ। ਮਹਾਰਾਜ ਜੀ ਮੈਂ ਕੰਨਾਂ ਨੂੰ, ਓਏ ਬਾਬਰਾ ਤੂੰ ਕਹਿੰਦਾ ਮੈਂ ਦੁਨੀਆ ਦਾ ਬਾਦਸ਼ਾਹ, ਹਿੰਦੁਸਤਾਨ ਦਾ ਮੈਂ ਬਾਦਸ਼ਾਹ, ਬਾਦਸ਼ਾਹ ਜਿਹੜੇ ਉਹ ਜ਼ੁਲਮ ਨਹੀਂ ਕਰਦੇ।
ਤੂੰ ਬਾਬਰ ਨਹੀਂ, ਤੂੰ ਜਾਬਰ ਏਂ। ਇਹ ਗੁਰੂ ਨਾਨਕ ਸਾਹਿਬ ਹੀ ਕਹਿ ਸਕਦੇ, ਹੋਰ ਕੋਈ ਨਹੀਂ। ਅੱਜ ਕੱਲ ਤੇ ਸੰਗਤ ਜੀ ਮਾਫ ਕਰਨਾ, ਜਿਹੜਾ ਕਿਸੇ ਲੀਡਰ ਨਾਲ ਹੱਥ ਮਿਲਾ ਕੇ ਆ ਜੇ ਉਹਨੂੰ ਤੇ ਚਾਹ ਨਹੀਂ ਘਰ ਦੀ ਸਵਾਦ ਲੱਗਦੀ। ਜਿਹੜਾ ਮਾੜਾ ਜਿਹਾ ਕਿਸੇ ਚੰਗੇ ਨਾਲ ਬਹਿ ਕੇ ਆ ਜੇ ਉਹਨੂੰ ਦੂਜੇ ਚੰਗੇ ਨਹੀਂ ਲੱਗਦੇ। ਉਹ ਕਿਸੇ ਦੀ ਸ਼ਾਨ ਸ਼ੌਕ ਵੇਖਿਆ ਮੈਂ ਕਈਆਂ ਦੇ, ਬੜੇ ਬੜੇ ਸਾਧੂ ਸੰਤ ਵੀ ਜਿਹੜੇ ਨੇ ਵੱਡੀਆਂ ਵੱਡੀਆਂ ਸ਼ਾਨਾਂ ਸ਼ੌਕਾਂ ਤੇ ਅੱਗੇ ਆਣ ਕੇ ਨਾ ਝੁਕ ਜਾਂਦੇ ਨੇ। ਉਹਨਾਂ ਦੀ ਮਾਇਆ ਵੇਖ ਕੇ, ਉਹ ਵੇਖ ਕੇ ਉਹਨਾਂ ਦੀ ਕਮੀ ਕੱਢਦੇ ਹੀ ਨਹੀਂ। ਉਹ ਭਾਵੇਂ ਜੋ ਮਰਜ਼ੀ ਬੋਲੀ ਜਾਣ, ਉਹ ਭਾਵੇਂ ਜੋ ਮਰਜ਼ੀ ਬੋਲੀ ਜਾਣ, ਕਹਿਣਗੇ ਜੀ ਜੋ ਬੋਲਦੇ ਨੇ ਸੱਚ ਹੀ ਬੋਲਦੇ ਨੇ, ਠੀਕ ਹੈ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚ ਤੇ ਪਹਿਰਾ ਦੇਣ ਵਾਲੇ। ਜੇ ਬਾਬਰ ਨੇ ਗਲਤੀ ਕੀਤੀ ਮੂੰਹ ਤੇ ਹੀ ਕਹਿ ਦਿੱਤਾ, ਉਹ ਬਾਬਰਾ ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਤੂੰ ਕਿਵੇਂ ਕਿਸੇ ਦੇ ਸ਼ਬਦ ਨੂੰ ਡੱਕ ਸਕਣਾ ਹੈ? ਸ਼ਬਦ ਤੇ ਸਾਰੀ ਦੁਨੀਆ 'ਚ ਫੈਲਿਆ ਹੋਇਆ। ਉਸ ਵੇਲੇ ਬਾਬਰ ਮਾਫੀ ਮੰਗ ਕੇ ਮਹਾਰਾਜ ਨੂੰ ਲੈ ਗਿਆ। ਕਹਿੰਦਾ ਮਹਾਰਾਜ ਹੁਣ ਮੈਨੂੰ ਸੇਵਾ ਦਾ ਮੌਕਾ ਦਿਓ। ਮਰਦਾਨਾ ਖੁਸ਼ ਹੋ ਗਿਆ, ਕਹਿੰਦਾ ਮਹਾਰਾਜ ਜੀ ਹੁਣ ਆਨੰਦ ਆਏਗਾ, ਰਾਜੇ ਕੋਲ ਚੱਲੇ ਆ, ਰਾਜਾ ਹੈ ਤੇ ਰਾਜਾ ਤੇ ਖਾਤਰਦਾਰੀ ਕਰੇਗਾ। ਕਹਿੰਦਾ ਜੀ ਹੁਣ ਮੈਂ ਉਹਨਾਂ ਮਹਿਮਾਨਾਂ ਵਿੱਚ ਤੁਹਾਨੂੰ ਲੈ ਕੇ ਜਾਣਾ ਜਿਹੜੇ ਮੇਰੇ ਸਭ ਤੋਂ ਚੰਗੇ ਨੇ। ਜਦੋਂ ਲੈ ਕੇ ਗਿਆ ਨਾ ਸੰਗਤ ਜੀ, ਦੱਸਦੇ ਨੇ ਪਹਿਲਾਂ ਮਹਿਖਾਨੇ ਵਿੱਚ ਲੈ ਕੇ ਗਿਆ ਮਹਾਰਾਜ ਨੂੰ। ਮਹਿਖਾਨੇ 'ਚ ਜਾਣਦੇ ਹੋ ਮਹਿਖਾਨਾ? ਜਿਨ੍ਹਾਂ ਨੂੰ ਨਹੀਂ ਪਤਾ, ਅੱਜ ਕੱਲ ਦੇ ਹਿਸਾਬ ਨਾਲ ਆ ਜਿਹੜੀ ਬੀਅਰ ਬਾਰ ਖੋਲੀ ਹੁੰਦੀ ਲੋਕਾਂ ਨੇ, ਜਿੱਥੇ ਉਹ ਸ਼ਰਾਬਾਂ ਪਿਆਉਂਦਾ ਸੀ, ਜਿੱਥੇ ਵੱਡੇ ਵੱਡੇ ਆਪਣੇ ਰਾਜੇ ਮਹਾਰਾਜੇ ਆਉਂਦੇ ਸੀ, ਉਹਨਾਂ ਨੂੰ ਬਿਠਾ ਕੇ ਸੋਨੇ ਦੀਆਂ ਪਿਆਲੀਆਂ, ਦੂਜੀਆਂ ਚਾਂਦੀ ਦੀਆਂ ਪਿਆਲੀਆਂ, ਮਹਿੰਗੀ ਤੋਂ ਮਹਿੰਗੀ ਸ਼ਰਾਬ, ਉਹਦੇ ਨਾਲ ਖਾਤਰਦਾਰੀ ਕਰਦਾ ਸੀ। ਮਹਾਰਾਜ ਨੂੰ ਵੀ ਲੈ ਗਿਆ। ਮਹਾਰਾਜ ਬਹਿ ਗਏ ਜਾ ਕੇ। ਕਹਿੰਦੇ ਨੇ ਆਪਣੇ ਸੇਵਾਦਾਰਾਂ ਨੂੰ ਕਹਿ ਕੇ ਪਿਆਲੇ ਮੰਗਵਾਏ, ਸੋਨੇ ਦੇ ਪਿਆਲਿਆਂ ਦੇ ਵਿੱਚ ਸ਼ਰਾਬ ਪਾ ਕੇ ਤੇ ਮਹਾਰਾਜ ਦੇ ਅੱਗੇ ਰੱਖ ਦਿੱਤੀ। ਕਹਿੰਦਾ ਮਹਾਰਾਜ ਛਕੋ। ਸੰਗਤ ਜੀ ਵੇਖਿਓ ਧਿਆਨ ਨਾਲ, ਆਪਣੇ ਮਨ 'ਚ ਵੀ ਝਾਤੀ ਮਾਰਨੀ ਨਾਲ ਹੀ। ਉਸ ਵੇਲੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਜੇ ਸਾਡੇ ਵਰਗੇ ਹੁੰਦੇ ਤੇ ਮਾਰ ਕੇ ਡੋਲ ਕੇ ਪੈਰ ਨਾਲ ਭੱਜ ਜਾਂਦੇ, ਉਹ ਤੂੰ ਬੇਮਰਜ਼ਾਦਾ ਹੈ। ਮਹਾਰਾਜ ਕਹਿੰਦੇ ਕੀ ਹੈ? ਮਹਾਰਾਜ ਜੀ ਸਭ ਤੋਂ ਮਹਿੰਗੀ ਸਭ ਤੋਂ ਵਧੀਆ ਇਹ ਸ਼ਰਾਬ ਏ, ਤੁਸੀਂ ਛਕੋਗੇ ਬੜਾ। ਮਹਾਰਾਜ ਕਹਿੰਦੇ ਫਿਰ ਹੋਏਗਾ ਕੀ, ਹੋਏਗਾ ਕੀ? ਕਹਿੰਦੇ ਜਦੋਂ ਪਤਾ ਤੇ ਹੈ ਸੀ ਸਭ ਕੁਝ, ਮਹਾਰਾਜ ਦੱਸਦੇ ਸੀ। ਕਹਿੰਦੇ ਮਹਾਰਾਜ ਜੀ 24 ਘੰਟਿਆਂ ਤੱਕ ਤੁਹਾਨੂੰ ਹੋਸ਼ ਨਹੀਂ ਰਹਿਣੀ, ਆਨੰਦ ਹੀ ਆਈ ਜਾਣਾ ਹੈ। ਮਹਾਰਾਜ ਕਹਿੰਦੇ ਫੇਰ 24 ਘੰਟਿਆਂ ਬਾਅਦ ਕਹਿੰਦੇ ਲੱਥ ਜੇਗੀ। ਕਹਿੰਦਾ ਜੀ ਫੇਰ ਪਈ ਏ, ਭਾਵੇਂ ਫੇਰ ਪੀ ਲਿਓ, ਤੁਹਾਨੂੰ ਕਿਹੜਾ ਨਾ ਹੈ। ਮਹਾਰਾਜ ਕਹਿੰਦੇ ਉਹ ਫੇਰ 24 ਘੰਟਿਆਂ ਤੱਕ ਲੱਥ ਜੇਗੀ, ਫੇਰ ਕੀ ਕਰਾਂਗੇ? ਮਹਾਰਾਜ ਤੁਸੀਂ ਏਦਾਂ ਕਰਿਓ, ਨਾਲ ਹੀ ਲੈ ਜਿਓ ਭਰ ਕੇ ਥਰਮੋਸ਼।
ਮਹਾਰਾਜ, ਇੱਕ ਗੱਲ ਸੁਣ ਲੈ ਸਾਡੀ, ਜਿਹੜੀ ਤੂੰ ਪਿਆਉਣਾ ਇਹ ਤੇ ਲੱਥ ਜਾਂਦੀ, ਪਰ ਜਿਹੜੀ ਮੈਂ ਪਿਆਉਣਾ ਕਦੇ ਨਹੀਂ ਲੱਥਦੀ। ਆਖੋ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਗੱਜ ਕੇ ਆਖੋ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਸੰਗਤ ਜੀ, ਮਹਾਰਾਜ ਨੇ ਉਸ ਵੇਲੇ ਫਿਰ ਬਾਣੀ ਉਚਾਰਨ ਕੀਤੀ। ਕਹਿੰਦੇ ਨੇ, ਮਾਣਸ ਭਰਿਆ ਆਣਿਆ, ਮਾਣਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਮਹਾਰਾਜ ਕਹਿੰਦੇ ਨੇ, ਓਏ ਗੱਲ ਸੁਣ, ਜਿਹੜੀ ਤੂੰ ਮੈਨੂੰ ਪਿਆਉਣਾ, ਇਹ ਪੀ ਕੇ, ਜਿਤ ਪੀਤੇ ਮਤ ਦੂਰ ਹੋਏ, ਇਹਨੂੰ ਪੀ ਕੇ ਮਤ ਦੂਰ ਹੋ ਜਾਂਦੀ ਏ। ਵੇਖਿਓ ਕਦੀ ਸ਼ਰਾਬੀਆਂ ਨੂੰ ਕੁੱਤੇ ਮੂੰਹ ਚੱਟਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਮੱਤ ਤੇ ਮਾਰੀ ਗਈ। ਘਰਦਿਆਂ ਨਾਲ, ਭੈਣ ਭਰਾਵਾਂ ਨਾਲ, ਸਭ ਨਾਲ ਲੜਦੇ ਨੇ, ਮੱਤ ਤੇ ਮਾਰੀ ਗਈ। ਮਹਾਰਾਜ ਉਸ ਵੇਲੇ ਬਚਨ ਕਰਦੇ ਨੇ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ। ਰਾਤੀ ਆਪਣਿਆਂ ਨੂੰ ਗਾਲਾਂ ਕੱਢਦਾ, ਉਹਨਾਂ ਤੋਂ ਮਾਰ ਵੀ ਖਾ ਲੈਂਦਾ, ਸਵੇਰੇ ਮਾਫੀਆਂ ਮੰਗਦਾ ਫਿਰਦਾ। ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਕਹਿੰਦੇ ਨੇ ਉਹ ਧੱਕੇ ਪੈਂਦੇ ਨੇ ਉਹਨੂੰ। ਮਹਾਰਾਜ ਕਹਿੰਦੇ ਫਿਰ ਜਿਹੜੀ ਸਾਡੇ ਵਾਲੀ ਹੈ ਨਾ, ਉਹ ਕਿਹੜੀ ਹੈ? ਨਾਨਕ ਨਾਮੈ ਸੱਚ ਮਧ ਪੀਜਈ। ਨਾਮ ਦੀ ਸੱਚੀ ਮਧ ਪੀ, ਮਧ ਸ਼ਰਾਬ ਨੂੰ ਕਹਿੰਦੇ ਨੇ। ਨਾਨਕ ਨਾਮੈ, ਨਾਨਕ ਨੇ ਨਾਮ ਵਾਲੀ ਸੱਚੀ ਮਧ ਪੀਤੀ ਹੈ। ਨਾਨਕ ਨਾਮੈ ਸੱਚ ਮਧ ਪੀਜਈ, ਜਾਂ ਕਾ ਪਾਰ ਵਸਾਏ। ਕਹਿੰਦੇ ਓਏ ਇਸ ਨੇ ਤੇ ਇੱਧਰ ਦਾ ਘਰ ਵੀ ਉਜਾੜ ਦੇਣਾ, ਜਿਹੜੀ ਮੈਂ ਪਿਆਉਣਾ ਉਹਨੇ ਅਗਲਾ ਘਰ ਵੀ ਵਸਾ ਦੇਣਾ। ਹੋ ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ ਪਿਆਲੀ, ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ ਪਿਆਲੀ।
ਓ ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ ਪਿਆਲੀ। ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ, ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ ਪਿਆਲੀ। ਜੇ ਤੂੰ ਪੀਣੀ ਐ, ਓ ਪੀ ਲੈ ਨਾਮ ਦੀ ਪਿਆਲੀ।
ਉਹ ਜਿਸ ਦਾ ਨਸ਼ਾ ਕਦੇ ਨਾ ਉਤਰੇ, ਜਿਸ ਦਾ ਨਸ਼ਾ ਕਦੇ ਨਾ ਉਤਰੇ।
ਉਹ ਨਸ਼ਾ ਕਦੇ ਨਾ ਉਤਰੇ, ਜਿਹਦਾ ਨਸ਼ਾ ਕਦੇ ਨਾ ਉਤਰੇ। ਨਸ਼ਾ ਕਦੇ ਨਾ ਉਤਰੇ, ਜਿਹਦਾ ਨਸ਼ਾ ਕਦੇ ਨਾ ਉਤਰੇ। ਉਹ ਨਸ਼ਾ ਕਦੇ ਨਾ ਉਤਰੇ, ਜਿਹੜਾ ਨਸ਼ਾ ਕਦੇ ਨਾ ਉਤਰੇ।
ਜੇ ਤੂੰ ਪੀਣੀ ਐ, ਪੀ ਲੈ ਨਾਮ ਦੀ ਪਿਆਲੀ।